ਕੰਮ ਸ਼ੁਰੂ ਕਰਵਾਏ ਨੇ।
ਸਰ, ਲੈਂਡ ਪਾਲਿਸੀ ਨੂੰ ਕਿਵੇਂ ਦੇਖਦੇ?
ਲੈਂਡ ਪੂਲਿੰਗ ਸਕੀਮ ਹੈ ਜਿਹੜੀ, ਇਹ ਇੱਕ ਐਸੀ ਸਕੀਮ ਹੈ, ਮੈਂ ਕਹਿ ਸਕਦਾ ਕਿ ਨਾ ਤਾਂ ਪੰਜਾਬ ਦੇ ਵਿੱਚ ਕਦੀ ਪਹਿਲਾਂ ਆਈ ਹੈ, ਕਿਸੇ ਸੂਬੇ 'ਚ ਨਹੀਂ ਆਈ। ਮੈਨੂੰ ਤਾਂ ਹੈਰਾਨੀ ਹੈ ਵੀ ਜਿਹੜੀਆਂ ਵਿਰੋਧੀ ਪਾਰਟੀਆਂ ਨੇ ਇਹ ਰੌਲਾ ਰੱਪਾ ਕਰ ਰਹੇ ਨੇ। ਰੌਲਾ ਰੱਪਾ ਕਿਸ ਚੀਜ਼ ਦਾ ਹੈ? ਕਹਿਣਾ ਕੀ ਚਾਹੁੰਦੇ ਨੇ? ਅਸੀਂ ਓਪਨ ਆਪਸ਼ਨ ਰੱਖੀ ਹੈ ਕਿ ਜਿਸ ਕਿਸੇ ਦਾ ਜੀ ਕਰਦਾ ਉਹ ਇੱਥੇ ਜ਼ਮੀਨ ਰਜਿਸਟਰ ਕਰਾਵੇ, ਦੇਵੇ ਨਾ ਦੇਵੇ। ਜੇ ਤਾਂ ਅਸੀਂ ਜ਼ਮੀਨ ਐਕਵਾਇਰ ਕਰਦੇ ਹੋਈਏ, then ਤੁਸੀਂ ਕਹਿ ਸਕਦੇ ਆ ਵੀ ਜ਼ਬਰਦਸਤੀ ਜ਼ਮੀਨ ਲੈ ਲਈ ਜੀ। ਹੁਣ ਜਦੋਂ ਓਪਨ ਹੈ ਕਿ ਆ ਕੇ ਬੰਦਾ ਖੁਦ ਕਹੇ ਵੀ ਮੈਂ ਜ਼ਮੀਨ ਦੇ ਰਿਹਾ, ਫਿਰ ਕੀ ਰੌਲਾ ਹੈ? ਅੱਛਾ, ਫਿਰ ਅਸੀਂ ਜ਼ਮੀਨ ਦੇ ਵਿੱਚ ਉਹਨੂੰ ਭਾਈਵਾਲ ਬਣਾਤਾ, ਚੌਥਾ ਹਿੱਸਾ ਜ਼ਮੀਨ ਦੂਜੇ ਸ਼ਬਦਾਂ 'ਚ ਉਹਨੂੰ ਦੇਤੀ ਮੋੜ ਕੇ। ਨਹੀਂ, ਪਹਿਲਾਂ ਕੀ ਹੁੰਦਾ ਸੀ, ਜ਼ਮੀਨ ਐਕਵਾਇਰ ਕਰ ਲਈ, ਉਹ ਕਿਸਾਨ ਵਿਚਾਰੇ ਦੇਖਦੇ ਰਹਿੰਦੇ ਸੀ, ਉਹਨਾਂ ਦੇ ਸਾਹਮਣੇ ਹੀ ਉਹਨਾਂ ਦੀਆਂ ਜ਼ਮੀਨਾਂ ਦਾ ਰੇਟ ਸੀ ਜਿਹੜਾ ਉਹ ਇੰਚਾਂ ਦੇ ਗਜ਼ਾਂ ਦੇ ਹਿਸਾਬ ਨਾਲ ਹੋ ਜਾਂਦਾ ਸੀ। ਅਸੀਂ ਇੱਕ ਹਜ਼ਾਰ ਗਜ ਰੈਜ਼ੀਡੈਂਸ਼ੀਅਲ ਦੇਤੀ, ਦੋ ਸੌ ਗਜ ਹੈ ਜਿਹੜੀ ਕਮਰਸ਼ੀਅਲ ਦੇਤੀ, ਜੇ ਕਮਰਸ਼ੀਅਲ ਨਹੀਂ ਲੈਣੀ ਤਾਂ ਛੇ ਸੌ ਗਜ ਕਰਤੀ। ਜੇ ਉਸ ਤੋਂ ਬਾਅਦ ਜ਼ਮੀਨ ਦੀ ਰਜਿਸਟ੍ਰੇਸ਼ਨ ਹੋ ਗਈ, ਐਲ ਓ ਆਈ ਜਾਰੀ ਹੋ ਗਿਆ, ਪੰਜਾਹ ਹਜ਼ਾਰ ਰੁਪਏ ਏਕੜ ਜ਼ਮੀਨ ਕਿਸਾਨ ਵਾਹੂਗਾ, ਪੰਜਾਹ ਹਜ਼ਾਰ ਰੁਪਏ ਏਕੜ ਦੇਣਾ। ਜਦੋਂ ਜ਼ਮੀਨ ਦਾ ਕਬਜ਼ਾ ਲੈ ਲਿਆ, ਇੱਕ ਲੱਖ ਰੁਪਏ ਏਕੜ ਦੇਣਾ। ਉਦੋਂ ਬਾਅਦ ਜ਼ਮੀਨ ਦੇ ਵਿੱਚ ਹਿੱਸੇਦਾਰੀ ਹੈ। ਆਹ ਜਿਹੜੇ ਰੌਲਾ ਪਾਉਂਦੇ ਆ, ਇਹਨਾਂ ਦੇ ਜ਼ਮੀਨਾਂ ਹੈਗੀਆਂ ਨੇ ਉੱਤੇ, ਜਿਹੜੇ ਉੱਥੇ ਲੀਡਰ ਤੁਰੇ ਫਿਰਦੇ ਨੇ ਉਹਨਾਂ ਦੇ ਜ਼ਮੀਨਾਂ ਹੈਗੀਆਂ ਨੇ ਉੱਤੇ। ਜਿਹਦੀ ਜ਼ਮੀਨ ਹੈ ਉਹਨੂੰ ਚੰਗਾ ਲੱਗੂ ਆ ਕੇ ਜ਼ਮੀਨ ਦੇ ਦੂਗਾ, ਨਹੀਂ ਚੰਗਾ ਲੱਗੂਗਾ ਨਾ ਦੇਊਗਾ। ਸੋ ਇਸ ਕਰਕੇ ਇਹ ਜਿਹੜਾ ਰੌਲਾ ਰੱਪਾ ਪਾ ਰਹੇ ਨੇ, ਵਿੱਚੇ ਕਾਂਗਰਸੀ ਹੋ ਗਏ, ਵਿੱਚੇ ਅਕਾਲੀ ਹੋ ਗਏ, ਵਿੱਚੇ ਬੀਜੇਪੀ ਵਾਲੇ ਹੋ ਗਏ, ਇਹ ਸਭ ਡਰਾਮੇਬਾਜ਼ੀਆਂ ਕਰ ਰਹੇ ਨੇ। ਕਹਿਣ ਨੂੰ ਕੁਝ ਰਿਹਾ ਨਹੀਂ, ਮੁੱਦਾ ਕੋਈ ਹੈ ਨਹੀਂ, ਬਿਨਾਂ ਮਤਲਬ ਮੁੱਦੇ ਖੜ ਰਹੇ ਨੇ, ਪਰ ਲੋਕ ਬਹੁਤ ਸਿਆਣੇ ਨੇ।